ਅੱਜ ਹੋ ਗਈ ਆ ਤਰੀਕ ਦੋ। ਮੈਂ ਜੀਤੂ ਕੀ ਕਰਨ ਲੱਗਾ ਵਾਂ?
ਠੰਡ ਮਨਾ ਗਿਆ ਏ।
ਠੰਡ ਸਟਾਰਟ ਕਰਨ ਲੱਗਾ।
ਹੂੰ। ਔਰ ਜਿਸ ਤਰ੍ਹਾਂ ਆਪਾਂ ਬਣਾਈ ਹੋਈ ਆ, ਹੁਣ ਆਪਾਂ ਉਹ ਕਰਨ ਦੇ ਆ, ਟੋਪੀਆਂ ਪਾਈਆਂ ਹੋਈਆਂ ਉੱਤੇ ਤੇ ਸਟਾਰਟ ਕਰਨਾ। ਮੈਂ ਕਿਹਾ ਇੱਕ ਵਾਰੀ ਬੈਟਰੀ ਦਾ ਜ਼ੋਰ ਨਾਲ ਲਵਾਵਾਂਗੇ।
ਅੱਛਾ, ਬੜਾ ਹੀ ਬੜਾ ਹੀ ਸੋਚਦਾ ਸੰਦ ਪੈੜੇ ਦਾ ਤੂੰ ਤੇ।
ਹੋਰ
ਲਓ ਜੀ, ਜੀਤੂ ਕਰਨ ਲੱਗਾ ਏ ਕਣਕ ਨੂੰ ਸਪਰੇਅ। ਉਹ ਮੈਂ ਪੁੱਛੂੰਗਾ ਵੀ ਕੀ ਕੁਝ ਲਿਆਇਆ ਸਪਰੇਅ ਸਪਰੂ ਦਾ ਸਿਸਟਮ। ਗੇੜਾ ਮਾਰਨ ਆਇਆ ਮੈਂ ਕਣਕ 'ਚ। ਵੇਖਿਓ ਆਹ ਕਣਕ ਸਾਡੀ, ਇਹ ਪੱਚੀ ਅਕਤੂਬਰ ਦੀ ਬੀਜੀ ਹੈ, ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ ਮੈਂ ਮਿਕਸ ਕਰਕੇ। ਵੇਖਿਓ ਆਹ ਸਾਡਾ ਜਿਹੜਾ ਬੰਦਾ ਤੁਰਿਆ ਆਉਂਦਾ ਨਾ, ਇਹਨੂੰ ਨਹੀਂ ਚੈਨ ਆਉਂਦਾ। ਇਹ ਆਂਦਾ ਸਪਰੇਅ ਕਰਨੀ ਆ। ਇਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ, ਨਾ ਆਪ ਬਹਿੰਦਾ ਨਾ ਸਾਨੂੰ ਬਹਿਣ ਦਿੰਦਾ। ਇਹ ਮੀਂਹ ਆਉਂਦਾ ਵਾ, ਥੱਲੇ ਨੀਵੀਂ ਪਾਈ।
ਚਾਰਾਂ ਕਿੱਲਿਆਂ ਦੇ ਨਾਲ ਲੈ ਕੱਲਾ ਖਿੱਚ ਕੇ
ਲੈ ਉਦੋਂ ਕਹੀ ਆਉਂਦਾ ਚਾਰਾਂ ਕਿੱਲਿਆਂ ਦੀ ਨਾਲੀ ਲੈ ਆਇਆ ਮੈਂ ਕੱਲਾ ਖਿੱਚ ਕੇ। ਇਹ ਨਹੀਂ ਜੇ ਹਾਰਦਾ, ਸੱਚ ਦੱਸਾਂ ਮੈਂ ਤੁਹਾਨੂੰ। ਇਹ ਵੇਖ ਲਓ, ਆਸੇ ਪਾਸੇ ਗਵਾਂਢੀਆਂ ਨੂੰ ਵੀ ਐਂ ਤੜਥੱਲੀ ਮਚਾਈ ਰੱਖਦਾ ਰਹਿੰਦਾ ਸਾਰਾ ਦਿਨ। ਆਹ ਸਪਰੇਅ ਕਰਨੀ, ਫਲਾਣੀ ਕਰਨੀ। ਤੂੰ ਕੀ ਕਰੀ ਆਉਣ ਦਿਆ ਵਾ ਨਾਲੀ ਖਿੱਚ ਕੇ?
ਸਪਰੇਅ ਕਰਾਂਗੇ, ਚਾਰਾਂ ਕਿੱਲਿਆਂ ਦੀ ਲੈ।
ਸਪਰੇਅ ਕਰਨੀ ਆ? ਨਹੀਂ ਆ ਕਣਕ ਹੋਰ ਤੂੰ ਸੌ ਸੌ ਮਣ ਕੱਢਣੀ ਆ ਕਣਕ। ਵੇਖੀ
ਇਹ ਝੋਨੇ ਦੀ ਕਸਰ ਕੱਢਣੀ ਆ।
ਆ, ਵੇਖੀ ਕਣਕ ਵੈਂ ਚੂ ਨਹੀਂ ਜੀ, ਤੂੰ ਪੱਚੀ ਤਰੀਕ ਦੀ ਬੀਜੀ, ਹੁਣੇ ਡਿੱਗਣ ਦਈ ਆ। ਤੂੰ ਇਹਨੂੰ ਕੀ ਪਾਏਗਾ ਹੋਰ ਇਹਦੇ ਚ?
ਨਾ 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 ਨਾ, ਇਹ ਛੱਡ ਦੇ, ਇਹ ਛੱਡ ਦੇ ਗੱਲਾਂ।
ਹਾਂ,
ਇਹ ਸੌ ਸੌ ਮਣ ਕੱਢਣੀ ਯਾਰ ਕੀ
ਸੌ ਸੌ ਮਣ ਕਣਕ, ਝੋਨਾ ਤੇ ਝੋਨਾ ਤੇ ਨਿਕਲਿਆ ਨੀ ਗਾ ਤੇ ਕਣਕ ਨਿਕਲ।
ਝੋਨੇ ਦੀ ਕਸਰ ਕਣਕ ਚੋਂ ਕੱਢਾਂਗੇ।
ਸਪਰੇ ਨਹੀਂ, ਤੂੰ ਸਪਰੇਅ ਤਾਂ ਕਰਨ ਲੱਗਾ, ਤੂੰ ਦੱਸ ਤੇ ਦੇ ਹੁਣ ਕੀ ਕੁਝ ਪਾਉਣਾ ਏ।
ਇਹਦੇ ਚ ਇਹਦੇ ਚ ਬੜਾ ਕੁਝ ਪਾਉਣਾ ਈ।
ਹਾਂ,
ਇਹਦੇ ਚ ਇੱਕ ਤਾਂ ਪਾਉਣੀ ਆ ਦੇਸੀ ਦਾਰੂ।
ਦੇਸੀ ਦਾਰੂ?
ਹਾਂ,
ਉਹ ਤੂੰ ਜਾਣਦੇ ਤੂੰ ਜੀ, ਤੂੰ ਦੇਸੀ ਦਾਰੂ ਕੀ ਲੋਕੀ ਪੀਂਦੇ ਤੇ ਤੂੰ ਵਿੱਚ ਕਰਨੀ ਸਪਰੇਅ ਦੇ।
ਦੇਸੀ ਦਾਰੂ ਨਾ ਨਾ, ਇੱਕ ਦੇਸੀ ਦਾਰੂ, ਇੱਕ ਖਲ ਸਰੋਂ ਦੀ,
ਹਾਂ, ਕਿਹੜੀ ਖਲ? ਉਹ ਤੁਹਾਡੀ ਭਲੀ ਹੋ ਜੇ, ਬਾਲੇ ਕੁਦਰਤੀ ਕੰਮ ਕਰੇਗਾ।
ਠੀਕ ਆ। ਇੱਕ ਜਿਸ ਤਰ੍ਹਾਂ ਦੇਸੀ ਦਾਰੂ 'ਚ ਜਾਮਨੂ ਦੀਆਂ ਗਿਟਕਾਂ ਕੋਈ ਪਾਉਂਦਾ, ਕੋਈ ਕੁਝ ਪਾਉਂਦਾ, ਆਪਾਂ ਇੱਕ ਜਾਮਨੂ ਦੀਆਂ ਗਿਟਕਾਂ ਪਾਉਣੀਆਂ।
ਗਿਟਕਾਂ। ਇਹ ਤਿੰਨ ਫਾਰਮੂਲੇ ਐ, ਤੂੰ ਕਿੱਥੋਂ ਸਿੱਖੇ ਆ?
ਤਿੰਨ ਫ ਹੈ
ਕਿੱਥੋਂ ਸਿੱਖੇ ਤਿੰਨ ਫਾਰਮੂਲੇ?
ਇਹ ਆਪਣੇ ਆ।
ਅੱਛਾ, ਆਪਣੇ ਆ, ਦੱਸਣਾ ਨਹੀਂ ਕਿਸੇ ਨੂੰ ਫਿਰ, ਹੈਂ?
ਨਹੀਂ, ਹੁਣ ਤੇ ਆਪਾਂ ਦੱਸਤਾ ਦੱਸਤਾ ਹੁਣ ਹੁਣ ਤੇ ਓਪਨ ਹੋ ਗਿਆ ਕੰਮ।
ਅੱਛਾ, ਦੱਸ ਵੀ ਦਿੱਤਾ ਸੱਚ। ਹਾਂ, ਤੇ ਆਹ ਨਾਲ ਹੀ ਫਿਰ ਉਹ ਚਾਰਾਂ ਦੀ ਤੇ ਆਹ
ਇਹ ਅੱਗੇ ਫਿਰ ਕਰਾਂਗੇ।
ਇਹ ਕਿੰਨਿਆਂ ਦੀ ਆ? ਇਹ ਕਿੰਨੇ?
ਇਹ ਕਿੱਲੇ ਸਵਾ ਕਿੱਲੇ ਦੀ ਆ, ਇਹ ਖਰਾਬ ਹੋ ਗਈ ਸੀ ਤੇ ਇਹਦੇ ਚ ਜੋੜ ਜਾੜ ਲੱਗੇ ਸੀ, ਫਿਰ ਐਕਸਟਰਾ ਰੱਖ ਲਈ।
ਅੱਛਾ, ਲਓ ਜੀ, ਕੰਮ ਆ ਸ਼ੁਰੂ ਸਪਰੇਅ ਦਾ। ਜੀਤੂ ਲਾਉਣ ਲੱਗਾ ਜੋੜ।
ਇਹਨਾਂ ਨੂੰ ਪਾਤੇ ਦੋ ਦੋ ਗੱਟੇ ਯੂਰੀਆ ਦੇ।
ਇਹਨਾਂ ਨੂੰ ਇਹ ਦੋ ਦੋ ਗੱਟੇ ਪਾਇਆ?
ਦੋ ਦੋ ਗੱਟੇ। ਹਾਂ।
ਮੈਨੂੰ ਤਾਂ ਲੱਗਦਾ ਤੂੰ ਕਿਤੇ ਚਾਰ ਚਾਰ ਨਾ ਸੁੱਟ ਦਿੱਤੇ ਹੋਣ।
ਨਾ, ਦੋ ਦੋ ਗੱਟੇ ਯੂਰੀਆ ਦੇ ਆਪਣਾ ਪਾ ਕੇ ਹੁਣ ਸਪਰੇਅ ਕਰ ਦਿਆਂਗੇ।
ਤੂੰ ਡੀਏਪੀ ਕਿੰਨੀ ਪਾਈ? ਚਾਲੀ ਕਿਲੋ?
ਡੀਏਪੀ ਚਾਲੀ ਕਿਲੋ ਪਾਈ।
ਡੀਏਪੀ ਚਾਲੀ ਕਿਲੋ। ਤੇ ਜਿਹੜੀ ਦਸ ਕਿਲੋ ਬਚਾਈ ਉਹਦਾ ਕੀ ਕਰਨਾ ਹੁਣ ਤੂੰ?
ਚਾਲੀ ਕਿਲੋ। ਉਹ ਸਪਰੇਅ ਕਰਾਂਗੇ।
ਉਹ ਫਿਰ ਦੂਜੀ ਸਪਰੇਅ?
ਸਪਰੇਅ ਕਰਾਂਗੇ ਦੂਸਰੀ।
ਚਾਲੀ ਨਹੀਂ ਪਾਈ ਜੀ, ਇੱਥੇ ਹੀ ਪੰਜਾਹ ਹੀ ਪਾਈ ਆ। ਅਸੀਂ ਹੱਸਦੇ ਆ, ਪੰਜਾਹ ਕਿਲੋ ਹੀ ਪਾਈ। ਉਹ ਅਸੀਂ ਨਾ ਤੁਰੇ ਜਾਈਏ, ਇੱਕ ਬਜ਼ੁਰਗ ਜਿਹਾ ਨੂੰ ਕਿਹਾ, ਕਹਿੰਦਾ ਡੀਏਪੀ ਕਿੰਨੀ ਪਾਉਂਦੇ ਹੋ? ਮੈਂ ਚਾਲੀ ਕਿਲੋ। ਜੀਤੂ ਆਂਦਾ ਦਸ ਕਿਲੋ ਬਚਾਈ ਆ ਸਪਰੇਅ ਵਾਸਤੇ।
ਜਿਸ ਤਰ੍ਹਾਂ ਹੁਣ ਅਸੀਂ ਕਹਿੰਦੇ ਨੇ ਦੇਸੀ ਦਾਰੂ ਦੀ ਕਰਨੀ ਆ, ਇਸ ਤਰ੍ਹਾਂ ਥੋੜਾ ਜਿਹਾ ਸ਼ੁਗਲ ਮੇਲਾ ਜਿਹਾ ਕਰ ਲਈਦਾ ਹੈ।
ਆਹੋ,
ਠੀਕ ਹੈ, ਦੇਸੀ ਦਾਰੂ ਦੀ ਸਪਰੇਅ।
ਦੇਸੀ ਦਾਰੂ ਦੀ ਸਪਰੇਅ। ਕਰੇਲੇ ਨਹੀਂ ਪਾਉਣੇ ਵਿੱਚ?
ਨਾ, ਕਰੇਲੇ ਨਹੀਂ ਪਾਉਣੇ, ਕਰੇਲਿਆਂ ਨਾਲ ਫਿਰ ਜ਼ਿਆਦਾ ਆ ਜਾਣਾ।
ਹਾਂ, ਜ਼ਿਆਦਾ ਫੁਟਾਵ ਹੋ ਜਾਊਗਾ।
ਹਾਂ, ਜ਼ਿਆਦਾ ਆ ਜਾਏਗਾ ਫਿਰ ਕਿਤੇ ਊਂ ਹੀ ਨਾ ਨਾ ਖਰਾਬ ਹੋ ਜਾਵੇ ਕੰਮ।
ਆ ਵੇਖ ਲਓ ਤੁਸੀਂ ਕਣਕ, ਇਹ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ। ਤਿੰਨ ਸੌ ਸਤਾਈ ਸੀਗੀ, ਇਹਦੇ ਚ ਪਝੱਤਰ ਪਰਸੈਂਟ ਤੇ ਪੱਚੀ ਪਰਸੈਂਟ ਪਾਈ ਸੀ ਅਸੀਂ ਅੱਠ ਸੌ ਛੱਬੀ। ਵੇਖਿਓ, ਇਹ ਬੰਦਾ ਪੁੱਛੇ ਸਾਡੇ ਬੰਦੇ ਨੂੰ ਵੀ ਇਹਨੂੰ ਲੋੜ ਹੈਗੀ ਹੈ ਸਪਰੇਅ ਦੀ, ਉਹ ਇਹਨੂੰ ਚੈਨ ਹੀ ਨਹੀਂ ਆਉਂਦਾ ਸਾਡੇ ਬੰਦੇ ਨੂੰ, ਸਪਰੇਅ ਕਰਨੀ ਆ। ਮੈਂ ਤਾਂ ਕਈ ਵਾਰੀ ਸੋਚਦਾ ਨਾ ਪਾਣੀ ਦੀ ਕਰਾ ਦੀ ਇਹਨੂੰ ਕਹਿ ਕੇ ਸਪਰੇਅ, ਲੈ ਜੀ ਤੂੰ ਹੁਣ ਪਾਣੀ ਦੀ ਸਪਰੇਅ ਕਰ ਦੇ। ਦੇਖ ਲਓ, ਹੁਣ ਇਹਨੇ ਨਾ ਨਾਲ ਹੀ ਲਾਈ ਆ ਨਾ ਸਵਾ ਕਿੱਲੇ ਦੀ, ਹੁਣ ਐ ਵੇਖਣ ਦਿਆ ਵੀ ਪਾਣੀ ਨਿਕਲ ਜੇ ਫਿਰ ਦਵਾਈ ਆਊ, ਫਿਰ ਇਹਨੇ ਸਪਰੇਅ ਕਰਨੀ ਆ। ਇਹ ਬਾਹਲਾ ਸੀਰੀਅਸ ਬੰਦਾ ਏ ਖੇਤੀ ਦੇ ਮਾਮਲੇ 'ਚ, ਬਹੁਤਾ ਹੀ ਜ਼ਿਆਦਾ। ਕੀ ਵੇਖੀ ਜਾਨਾ ਹੁਣ? ਕਰ ਲਾ ਦਵਾ ਦਵ ਫਿਰ।
ਉਹ ਨਾਲੀ ਬਦਲੀ ਏ, ਉਹਦੇ ਚ ਉਹ ਝੋਨੇ ਵਾਲੀ ਦਵਾਈ ਸੀ,
ਅੱਛਾ, ਇਹ ਕਣਕ ਡਿੱਗਦੀ ਨਾ ਫਿਰੇ ਦਾਰੂ ਦੀ, ਦਾਰੂ ਨਾਲ ਕਿਤੇ।
ਉਹ ਨਹੀਂ ਡਿੱਗਦੀ, ਡਿੱਗਣ ਨਹੀਂ ਦਿੰਦੇ ਇਹਨੂੰ।
ਨਹੀਂ, ਦਾਰੂ ਨਾਲ ਜਿਵੇਂ ਬੰਦਾ ਲੋਟਦਾ ਉਵੇਂ ਦਾਰੂ
ਇਹ ਹੈਗੀ ਆ, ਜੇ ਜ਼ਿਆਦਾ ਹੋ ਗਈ ਤੇ ਹੋ ਵੀ ਸਕਦਾ।
ਕਿ ਬੰਦੇ ਵਾਂਗੂ ਇਹ ਦਾ ਇਹ ਵੀ ਲੇਟਦੀ ਫਿਰੇ ਹੈ।
ਹਾਂ, ਸਹੀ ਗੱਲ ਆ। ਕੋਈ ਨਹੀਂ, ਮੇਰੇ ਹਿਸਾਬ ਨਾਲ ਕਰ ਲੈਣਾ।
ਲੈ ਵੀ ਇਹ ਕਰਤਾ ਕੰਮ ਸ਼ੁਰੂ ਸਪਰੇਅ ਦਾ। ਵੇਖਿਓ, ਇਹ ਹੁਣ ਮੈਨੂੰ ਨਾ ਲਾਲਚ ਦੇਤਾ, ਕਹਿੰਦਾ ਵੀ ਦਵਾ ਦਾ ਨਿਬੇੜ ਲਾ ਤੇ ਵਿਆਹ ਚੱਲਣਾ।
ਵਿਆਹ ਚੱਲਣਾ ਅੱਜ, ਵਿਆਹ ਖਾਣਾ,
ਮੈਂ ਤੂੰ ਜਾਣਦੇ ਜੀਤੂ, ਮੇਰਾ ਵਾ ਪੇਪਰ, ਪੇਪਰ ਆ ਮੇਰਾ ਲਾਗੇ ਚੌਦਾਂ ਤਰੀਕ ਦਾ। ਇਹ ਮੰਨਦਾ ਹੀ ਨਹੀਂ। ਮੈਂ ਮੈਂ ਨਹੀਂ ਤੂੰ ਮੈਨੂੰ ਪੜ੍ਹ ਲੈਣ ਦੇ, ਇਹ ਮੰਨਦਾ ਹੀ ਨਹੀਂ।
ਵਿਆਹ ਤੇ ਜਾਣਾ ਜਾਣਾ ਏ।
ਮੈਂ ਚਲੋ ਕਰਾ ਦਿੰਨੇ ਆ, ਦੋ ਤਿੰਨ ਘੰਟੇ ਲੱਗਣੇ, ਟਾਈਮ ਕੁਝ ਨਹੀਂ, ਨਾਲੇ ਸ਼ੁਗਲ ਮੇਲਾ।
ਨਾਲੇ ਖਾਵਾਂਗੇ ਵਿਆਹ ਸਪਰੇਅ ਕਰਕੇ, ਵਿਆਹ ਖਾਵਾਂਗੇ ਸਪਰੇਅ ਕਰਕੇ,
ਨਾਲੇ ਵਿਆਹ ਖਾਵਾਂਗੇ ਸਪਰੇਅ ਕਰਕੇ। ਚੱਲ ਇਹ ਵੀ ਠੀਕ ਆ।
ਤਰੇਲ ਲੱਥੀ ਜਾਣ ਦੀ ਨਾਲੀ ਨਾਲ।
ਬਾਕੀ ਉਹ ਭਾਵੇਂ ਜੀਤੂ ਜੋ ਮਰਜ਼ੀ ਕਹੇ, ਹੈਂ, ਭਾਵੇਂ ਉਹ ਜੋ ਮਰਜ਼ੀ ਕਹੇ, ਤੇ ਮੈਂ ਮੈਂ ਕਣਕ ਵੇਖ ਕੇ ਮੈਂ ਤਾਂ ਖੁਸ਼ ਹੋਈ ਜਾਂਦਾ, ਮੈਨੂੰ ਤਾਂ ਇੱਥੇ ਵਿਆਹ ਲੱਗੀ ਜਾਂਦਾ।
ਅੱਛਾ ਹੈ ਫਰਕ
ਵੇਖੀ ਬਹੁਤਾ ਹੀ
ਬਾ। ਹੁਣ ਤਾਂ ਬਾਬਾ ਨਾਨਕ ਪਾਣੀ ਪੂਣੀਆਂ ਤੋਂ ਬਚਾਈ ਰੱਖੇ, ਮੀਆਂ ਤੋਂ ਬਚਾਈ ਰੱਖੇ, ਆ ਫੇਰ ਬੱਲੇ ਬੱਲੇ ਹੋ ਜਾਏਗੀ।
ਮੀਆਂ ਤੋਂ ਬਰਸਾਤ ਤੋਂ ਹੈ ਬਿਨਾਂ ਵੇਲਾ ਵੀ ਕਣਕ ਤਿੰਨ ਸੌ ਸਤਾਈ ਆਪਾਂ ਕਹਿ ਤੇ ਦਿੰਨੇ ਆ, ਵਾਕਿਆ ਨਜ਼ਾਰਾ। ਬਥੇਰੇ ਆਂਦੇ ਸੀ ਤਿੰਨ ਸੌ ਸਤਾਈ ਅੱਠ ਸੌ ਛੱਬੀ ਮਿਕਸ ਨਾ ਕਰਿਆ ਜੇ, ਮੈਂ ਨਹੀਂ ਸੁਣੀ ਕਿਸੇ ਦੀ, ਮੈਂ ਆਪਣਾ ਫਾਰਮੂਲਾ ਲਾਉਣੇ ਆ। ਵੇਖ ਲਓ ਕਣਕ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ ਵੇਖ ਕੇ ਮੈਨੂੰ ਤੇ ਇੱਥੇ ਵਿਆਹ ਲੱਗੀ ਜਾਂਦਾ ਕਣਕ ਦੇ ਨਾਲ ਹੀ। ਲਓ ਜੀ ਹੋ ਗਿਆ ਚਾਰ ਕਿੱਲਿਆਂ ਦਾ ਲਾਸਟ ਗੇੜਾ ਰਹਿ ਗਿਆ, ਚਾਰ ਕਿੱਲਿਆਂ ਦਾ ਲਾਸਟ ਗੇੜਾ ਵਾ।
ਲਾਸਟ ਕਿਹੜਾ ਰਹਿ ਗਿਆ
ਬਾਓ ਚੱਲੀ ਆ ਚਾਰ ਕਿੱਲਿਆਂ ਨੂੰ। ਬਾਰਾਂ ਤੇਰਾਂ ਕਿੰਨੇ ਕਿੱਲੇ ਆ?
ਹੈ?
ਬਾਰਾਂ ਇੱਕ ਤੇਰਾਂ ਇੱਥੇ ਹੁਣ
ਫਿਰ ਬਾਰਾਂ ਤੇਰਾਂ ਕਿੱਲੇ ਹੈ ਹੀ ਆ ਕਰਨ ਵਾਲੇ।
ਬਾਰਾਂ ਤੇਰਾਂ ਹੋਈ ਹੋਣੇ, ਤਿੰਨ ਟੈਂਕ ਲੱਗਣਗੇ।
ਹਾਂ
ਲੇਟ ਨਾ ਹੋ ਜਾਂਗੇ ਵਿਆਹ ਤੇ, ਹੈਂ?
ਨਹੀਂ ਲੇਟ ਨਹੀਂ ਹੁੰਦੇ, ਲੇਟ ਨਹੀਂ ਹੁੰਦੇ ਨਾ।
ਅੱਛਾ ਨਾ ਨਾ ਸਾਰਾ ਅੱਜ ਨਿਬੇੜਨਾ, ਸਾਰਾ ਅੱਜ ਹੀ ਨਿਬੇੜ ਕੇ ਜਾਣਾ ਵਾ, ਵਾਰ ਵਾਰ ਥੋੜੀ ਲਿਬੜਨਾ ਵਾ। ਨਾ ਨਾ ਕਿੱਲਿਆਂ ਦਾ ਟੈਂਕਰ ਭਰ ਕੇ ਹੁਣ ਫੇਰ ਦੁਬਾਰਾ ਕਰਨ ਲੱਗੇ। ਜੀਤੂ ਹੁਣ ਦੇਸੀ ਦਾਰੂ ਵਾਲੀ ਵਿਖਾਉਣ ਲੱਗਾ ਵਾ ਵੀ ਕਿਹੜੀ ਮੈਂ ਦੇਸੀ ਦਾਰੂ ਪਾਈ ਆ, ਵਿਖਾਈ।
ਇੱਕ ਤੇ ਸਾਰਿਆਂ ਤੋਂ ਵੱਡੀ ਤੇ ਪਾਈ ਦੇਸੀ ਦਾਰੂ ਆ ਹੋਮੀ ਸੋਲ, ਠੀਕ ਆ।
ਹੁਮੀ ਸੋਲ ਹੁਮਿਕ ਐਸਿਡ ਪਾਤਾ ਤੂੰ ਐ,
ਹਾਂ ਤੇ ਇਹਦੇ ਚ ਪਾਤੀ ਆ, ਫਿਰ ਉਸ ਤੋਂ ਮਗਰੋਂ ਆ ਜਿਹੜੀ ਪਾਤੀ ਸਰੋਂ ਦੀ ਖਲ।
ਸਰੋਂ ਦੀ ਖਲ ਸਮਤਾ ਦੀ ਐ,
ਹਾਂ ਹਾਂ ਤੇ ਜਿਹੜੀ ਜਾਮਨੂ ਰਹਿ ਗਏ ਆ, ਜਾਮਨੂ ਦਾ ਅਰਕ ਰਿਹਾ ਆ ਆ ਵੇ ਆ ਇਹ ਆ ਵੇ, ਇਹਨੂੰ ਘੋਲ ਕੇ ਜਾਮਨੂ ਦਾ ਅਰਕ ਬਣ ਜਾਂਦਾ ਹੈ।
ਜਾਮ ਨੂੰ ਕਿਹੜਾ ਵਾ ਇਹ? ਕਿੰਨਾ ਪਾਇਆ? ਕਿੰਨਾ ਕਿੰਨਾ ਪਾਇਆ ਵਾ?
ਇਹ ਪਾਇਆ ਢਾਈ ਤੋਂ ਤਿੰਨ ਕਿਲੋ ਕਿੱਲੇ ਦਾ।
ਤਿੰਨ ਕਿਲੋ ਕਿੱਲੇ ਦਾ। ਚੱਲ ਫਿਰ ਕਰੀਏ ਫਿਰ, ਚਾਰ ਕਿੱਲਿਆਂ ਦਾ ਹੀ ਕਰਨਾ ਹੈ, ਚਾਰਾਂ ਦਾ ਹੀ ਕਿ ਪੰਜ ਦਾ ਕਰਨਾ ਵਾ?
ਅਰੇ ਲੈ ਚੱਲੀਏ ਹੈਂ ਆ ਨਹੀਂ ਚਾਰਾਂ ਚ ਹੀ ਕਰਾਂਗੇ, ਚਾਰਾਂ ਚ ਹੀ ਆ, ਫਿਰ ਜ਼ਿਆਦਾ ਦਾ ਫਾਇਦਾ ਨਹੀਂ।
ਚਾਰਾਂ ਚ ਹੀ। ਚੱਲ ਉਹ ਮੈਂ ਉਹ ਕਿੰਨੇ ਚਾਹੁੰਦਾ ਸੀ ਆਪਾਂ ਨੂੰ ਕਰਨ ਲਈ, ਆਪਾਂ ਜ਼ਿਆਦੇ ਚ
ਉਹ ਵੈਸੇ ਤਿੰਨਾਂ ਕਿੱਲਿਆਂ ਚ ਕਹਿੰਦਾ ਹੈ,
ਤੇ ਆਪਾਂ ਦੋ ਦੋ ਚ ਕਿਉਂ ਕੀਤਾ ਵਾ?
ਡੋਜ਼ ਸਹੀ ਦੋਵਾਂ ਦੀ ਆ।
ਡੋਜ਼ ਸੌ ਸਹੀ ਦੋ ਦੀ।
ਉਹ ਮਹਿੰਗੀ ਦੇ ਕਰਕੇ ਵੇਖਣ ਕਰਕੇ ਲੋਕਾਂ ਨੂੰ ਪਵਾਈ ਆਉਂਦਾ ਤਿੰਨ ਤਿੰਨ ਕਿੱਲਿਆਂ ਦੀ।
ਇਹ ਵੀ ਵੇਲਾ ਦੁਕਾਨਦਾਰੀ ਆ ਅਗਲੇ ਦੀ। ਹੈਂ ਕੀ ਰੇਟ ਰੂਟ ਪਈ ਤੈਨੂੰ ਇਹ?
ਹੂੰ ਇਹ ਪਈ ਉਹ ਨੌ ਸੌ ਰੁਪਈਏ ਦੀ ਦੋ ਕਿੱਲਿਆਂ ਦੀ।
ਸਾਢੇ ਚਾਰ ਸੌ ਦੀ ਕਿੱਲੇ ਦੀ ਉਹ, ਤੇ ਇੱਕ ਸੌ ਵੀਹ ਡੇਢ ਸੌ ਦੀ ਪਈ ਜਿੰਕ ਹੈ, ਸਾਢੇ ਚਾਰ ਸੌ ਤੇ ਡੇਢ ਸੌ ਛੇ ਸੌ ਹਨਾ, ਸਾਢੇ ਕੁ ਪੰਜ ਸੌ ਛੇ ਸੌ ਦੀ ਹੋਈ ਜਾਂਦਾ ਸੀਗਾ ਇੰਨੇ ਕੁ ਦੇ।
ਹਾਂ ਜਿੰਕ। ਹੂੰ ਬਸ ਇੰਨੇ ਕੁ ਦੀ ਪੈਣੀ,
ਫੇਰ ਹੁਣ ਝਾੜ ਸੌ ਮਣ ਨਿਕਲੂਗਾ।
ਮਾਲਕ ਨੂੰ ਪਤਾ ਝਾੜਦਾ ਤੇ ਆਪਣਾ ਤਾਂ ਕਿਰਤ ਕਰਨ ਦਾ ਹੈ।
ਚੱਲ ਫਿਰ ਹੁਣ ਚੱਲੀਏ ਦੁਬਾਰਾ, ਸਾਢੇ ਨੌ ਹੋ ਗਿਆ, ਵਿਆਹ ਵੀ ਜਾਣਾ ਵਾ ਫਿਰ ਆਪਾਂ।
ਚੱਲੀਏ, ਹਾਂ ਫਿਰ ਵਿਆਹ ਜਾਣਾ। ਚਲੋ
ਅਸੀਂ ਹੋ ਗਏ ਆ ਤਿਆਰ। ਕਿੱਥੇ ਚੱਲੇ ਆ?
ਵਿਆਹ ਖਾਣਾ, ਵਿਆਹ ਖਾਣਾ, ਤਿਆਰ ਹੋ।
ਵਿਆਹ ਖਾਣ ਚੱਲੇ ਆ। ਤਿਆਰ ਹੋ ਗਏ ਆ। ਕਿੱਥੇ ਗਿਆ ਵਿਆਹ?
ਵਿਆਹ ਦੋ ਕਿਲੋਮੀਟਰ ਦੂਰ ਲਾਗੇ।
ਲਾਗੇ ਹੀ ਆ, ਦੂਰ ਤਾਂ ਨਹੀਂ ਜ਼ਿਆਦਾ।
ਨਾ ਨਾ, ਬਸ ਆਪਾਂ ਮੋਟਰਸਾਈਕਲ ਚੜੇ ਨਹੀਂ ਤੇ ਗਏ ਨਹੀਂ।
ਚੱਲ ਲੋ ਜੀ, ਸਾਡੀ ਆ ਤਿਆਰੀ। ਲੋ ਜੀ, ਅਸੀਂ ਗਏ ਆ ਵਿਆਹ ਤੇ ਪਹੁੰਚ। ਉਹ ਤਿੰਨ ਘੋੜੇ ਆਉਂਦੇ, ਉਹ ਸਾਡਾ ਪ੍ਰਧਾਨ ਪਿੱਛੇ। ਵਿਆਹ ਵਿਆਹ ਆ ਵਿਚਾਰਾ ਆਪਣੇ ਨਾਲ ਲਾਗੇ ਰਹਿੰਦਾ ਸੀ, ਥੋੜਾ ਜਿਹਾ ਗਰੀਬੜਾ ਬੰਦਾ। ਕਹਿੰਦਾ ਸੀ ਸਾਰਿਆਂ ਨੇ ਆਉਣਾ, ਮੈਂ ਚਲੋ ਸਾਰੇ ਆ ਜਾਂਗੇ। ਇਹ ਜੀਤੂ ਦਾ ਮਿੱਤਰ ਆ, ਤਾਂ ਕਰਕੇ ਅਸੀਂ ਆਏ ਆ। ਹਾਂ ਫਿਰ
ਅਸੀਂ ਵਿਆਹ ਪਹੁੰਚ ਗਏ ਆ, ਪਹੁੰਚ ਗਏ ਆ।
ਪਹੁੰਚ ਗਿਆ ਨਾ ਵਿਆਹ? ਠੀਕ ਹੈ।
ਇੱਧਰ ਭੋਲਾ ਵੀ ਆਇਆ ਹੋਇਆ ਸਾਡਾ, ਭੋਲਾ ਫੋਰਮੈਨ ਵੀ ਆਇਆ ਹੋਇਆ।
ਭੋਲਾ ਫੋਰਮੈਨ। ਚਲੋ ਫਿਰ ਲੋ ਜੀ, ਪਹੁੰਚ ਗਏ ਆ ਵਿਆਹ ਤੇ। ਹਾਜ਼ਰੀ ਲਵਾਉਣੀ ਸੀ ਮੜੀ ਜੀ, ਕਿਹਾ ਵੀ ਚੱਲ ਹਾਜ਼ਰੀ ਲਵਾ ਕੇ ਮਾੜਾ ਜਿਹਾ ਚਲੇ ਜਾਂਦੇ। ਜੀਤੂ ਵਿਚਾਰਾ ਖਾਈ ਆਉਂਦਾ ਚੌਮਿਨ। ਕਿੱਦਾਂ ਫਿਰ, ਸਵਾਦ ਆ? ਸਵਾਦ ਹੀ ਕੀ ਇਹ ਚਿੱਲੀ ਸੌਸ ਪਾ ਰਿਹਾ?
ਇਹ ਚਿੱਲੀ ਸੌਸ ਪੈ ਗਈ, ਅਮਰੂਦ ਖਾ ਲਾ,
ਅਮਰੂਦ ਖਾਣੇ ਆ,
ਵੇਲੀ ਖਾ ਕੇ।
ਖਾਓ ਖਾਓ ਕੇ। ਲੋ ਜੀ, ਕਰੋ ਦਰਸ਼ਨ ਵਿਆਹ ਦੇ। ਲੋ ਜੀ, ਵਿਆਹ ਹੀ ਗਏ ਆ ਵੇਖ, ਵਿਆਹ ਆਏ ਆ ਮੈਂ ਤੇ ਜੀਤੂ ਹੁਣ ਵੇਖ, ਹੁਣ ਗਿਆ ਨਿਬੜ। ਠੀਕ ਹੈ ਜੀ, ਧੰਨਵਾਦ, thank you ਸਾਡਾ ਵਲੋਗ ਵੇਖਣ ਲਈ, ਸਾਰਿਆਂ ਦਾ ਧੰਨਵਾਦ।